ਮੈਂ doctor Jonathan, medical officer, dental surgeon, C H C Dhariwal. ਅੱਜ ਅਸੀਂ ਇਸ ਮੌਕੇ ਤੇ ਸਾਰੀ ਨੂੰ, ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵੱਡੇ ਦਿਨ ਦੀ, ਕ੍ਰਿਸਮਸ ਦੀ ਔਰ ਨਵੇਂ ਸਾਲ ਦੀ ਅਸੀਂ ਆਪਣੇ ਵੱਲੋਂ ਬਹੁਤ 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 ਵਧਾਈ ਸਭ ਨੂੰ ਦਿੰਦੇ ਹਾਂ। ਔਰ ਅਸੀਂ ਸਭਨਾਂ ਨੂੰ ਇੱਕ ਮੈਸੇਜ, ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਲਾਰਡ ਜੀਸਸ ਕ੍ਰਾਈਸਟ ਨੇ ਪੂਰੀ ਮਨੁੱਖਤਾ ਵਾਸਤੇ, ਪੂਰੀ ਮਾਨਵ ਜਾਤੀ ਵਾਸਤੇ ਆਪਣਾ ਸਰਵੋੱਚ ਨਿਛਾਵਰ ਕੀਤਾ ਔਰ ਸਾਨੂੰ ਪ੍ਰੇਮ, ਸਨੇਹ ਔਰ ਮੇਲ ਮਿਲਾਪ ਦਾ ਸੁਨੇਹਾ ਦਿੱਤਾ, ਔਰ ਇਹੀ ਸੁਨੇਹਾ ਸਾਨੂੰ ਸਾਰੀ ਮਾਨਵ ਜਾਤੀ ਦੇ ਵਿੱਚ ਦੇਣਾ ਚਾਹੀਦਾ ਔਰ ਸਭਨਾਂ ਨੂੰ ਮੇਲ ਮਿਲਾਪ ਦੇ ਨਾਲ ਆਪਸੀ ਭਾਈਚਾਰੇ ਦੀ ਸਾਂਝ ਨੂੰ ਬਰਕਰਾਰ ਰੱਖ ਕੇ ਇੱਕ ਦੂਸਰੇ ਦੇ ਨਾਲ ਮਿਲ ਕੇ ਰਹਿਣਾ ਚਾਹੀਦਾ। ਔਰ ਪਿਛਲੇ ਸਾਲਾਂ ਦੇ ਵਿੱਚ ਜੋ ਅਸੀਂ ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ ਇਸ ਨਵੇਂ ਸਾਲ ਦੇ ਵਿੱਚ ਅਸੀਂ ਉਹਨਾਂ ਨੂੰ ਕਰਨਾ ਆ ਔਰ ਅਸੀਂ ਆਪਣਾ ਧਿਆਨ ਰੱਖਣਾ ਆ, ਆਪਣੇ ਪਰਿਵਾਰਾਂ ਦਾ, ਆਪਣੇ ਆਸ ਪੜੋਸ ਦਾ ਅਸੀਂ ਧਿਆਨ ਰੱਖਣਾ ਔਰ ਆਪਣੀ ਸਾਫ਼ ਸਫਾਈ ਦਾ ਖਾਸ ਤੌਰ ਤੇ ਆਪਣੇ ਆਲੇ ਦੁਆਲੇ, ਆਪਣੇ ਜਿਸ ਜਗ੍ਹਾ ਤੇ ਅਸੀਂ ਰਹਿੰਦੇ ਆ, ਉਸ ਸਫਾਈ ਦਾ ਖਾਸ ਤੌਰ ਤੇ ਅਸੀਂ ਧਿਆਨ ਰੱਖਣਾ ਹੈ। ਸਭ ਨੂੰ ਮੇਰੇ ਵੱਲੋਂ ਜੈ ਹਿੰਦ।